ਭਗਵਾਨ ਸ਼ਿਵ ਨੂੰ ਸਮਰਪਿਤ ਸ਼ਾਵਣ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ ਸ਼ਾਵਣ ਮਹੀਨੇ ਦਾ ਅੱਜ ਪਹਿਲਾ ਸੋਮਵਾਰ ਹੈ ਅੱਜ ਵੱਡੀ ਗਿਣਤੀ ਵਿੱਚ ਸ਼ਰਧਾਲੂ ਮੰਦਰਾਂ ਦੇ ਵਿੱਚ ਪੁੱਜੇ ਨੇ ਅੰਮ੍ਰਿਤਸਰ ਦੇ ਪ੍ਰਾਚੀਨ ਅਤੇ ਇਤਿਹਾਸਿਕ ਸ਼ਿਵਾਲਾ ਮੰਦਿਰ ਦੇ ਵਿੱਚ ਵੀ ਭਗਤਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ ਇਸ ਮੌਕੇ ਭਗਤਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਸਾਵਣ ਮਹੀਨੇ ਦੀ ਹਰ ਵਾਰ ਉੱਡੀਂ ਕਰਦੀ ਹੈ ਜਦੋਂ ਵੀ ਸਾਵਣ ਮਹੀਨੇ ਦੀ ਸ਼ੁਰੂਆਤ ਹੁੰਦੀ ਹੈ ਤਾਂ ਭਗਵਾਨ ਸ਼ਿਵ ਜੀ ਦੇ ਮੰਦਰਾਂ ਦੇ ਵਿੱਚ ਭਾਰੀ ਤਦਾਦ ਦੇ ਵਿੱਚ ਭਗਤ ਪਹੁੰਚਣੇ ਸ਼ੁਰੂ ਹੋ ਜਾਂਦੇ ਨੇ ਪੂਜਾ ਅਰਚਨਾ ਕੀਤੀ ਜਾਂਦੀ ਹੈ ਭਗਤਾਂ ਨੇ ਕਿਹਾ ਕਿ ਅਸੀਂ ਜੋ ਵੀ ਭਗਵਾਨ ਸ਼ਿਵ ਜੀ ਦੇ ਕੋਲੋਂ ਮੰਗਦੇ ਹਾਂ ਭਗਵਾਨ ਸਾਡੀ ਮਨੋ ਕਾਮਨਾ ਪੂਰੀ ਕਰਦੇ ਨੇ ਭਗਤਾਂ ਦੇ ਵੱਲੋਂ ਬੇਰਪੱਤੇ ਸ਼ਿਵਲਿੰਗ ਤੇ ਚੜਾਏ ਜਾਂਦੇ ਨੇ ਭਗਤਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਵੀ ਦੇਖਣ ਨੂੰ ਮਿਲ ਰਿਹਾ ਹੈ Hindu ਧਰਮ ਦੇ ਅਨੁਸਾਰ ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਕੋਈ ਸੋਮਵਾਰ ਦੇ ਵਰਤ ਨਹੀਂ ਰੱਖ ਸਕਦਾ ਜੇਕਰ ਉਹ ਸਾਉਣ ਦੇ ਮਹੀਨੇ ਵਿੱਚ ਸੋਮਵਾਰ ਦੇ ਵਰਤ ਰੱਖ ਲਵੇ ਤਾਂ ਉਸ ਤੇ ਬਰਾਬਰ ਹੀ ਪੂਜਾ ਮੰਨੀ ਜਾਂਦੀ ਹੈ ਇਸ ਮਹੀਨੇ ਕਈ ਕੁਆਰੀਆਂ ਲੜਕੀਆਂ ਵੀ ਸੋਮਵਾਰ ਦੇ ਵਰਤ ਰੱਖਦੀਆਂ ਨੇ ਤਾਂ ਕਿ ਉਹਨਾਂ ਨੂੰ ਚੰਗਾ ਸੁਹਾਗ ਮਿਲੇ ਇਸ ਬੰਦ ਵਿੱਚ ਸ਼ਰਧਾਲੂ ਕੀ ਕੁਝ ਕਹਿ ਰਹੇ ਨੇ ਆਓ ਸੁਣਦੇ ਹਾਂ ਗਗਵੇ ਜੀ ਤੇ ਮੈਂ ਸਾਰੇ ਭਗਤਾਂ ਨੂੰ ਅੱਜ ਓਮ ਨਮਾ ਸ਼ਿਵਾਏ ਜੈ ਸ਼ਿਵ ਸ਼ੰਕਰ ਹਰ ਹਰ ਮਹਾਦੇਵ ਅੱਜ ਪੂਜਯ ਮੰਦਰ ਤੇ ਸਾਵਣ ਮਹੀਨੇ ਸ਼ੁਰੂਆਤ ਹੋ ਚੁੱਕੀ ਪਹਿਲਾ ਸੋਮਵਾਰ ਹੈ ਤੁਹਾਡੇ ਲੋਕ ਕਿਸ ਤਰ੍ਹਾਂ ਪੂਜਾ ਅਚਨਾ ਕੀਤੀ ਜਾ ਰਹੀ ਹੈ ਦੇਖੋ ਜੀ ਅੱਜ ਮੰਦਰ ਦੇ ਵਿੱਚ ਅੱਜ ਸ਼ਿਵਾਲਾ ਮੰਦਰ ਦੇ ਵਿੱਚ ਮੈਂ ਆਇਆ ਕਿ ਅੱਜ ਸਾਵਣ ਮਹੀਨੇ ਦਾ ਪਹਿਲਾ ਸੋਮਵਾਰ ਹੈਗਾ ਪੂਰणिमा ਤੋਂ ਬਾਅਦ ਜਦੋਂ ਸਾਵਣ ਮਹੀਨੇ ਦਾ ਪਹਿਲਾ ਸੋਮਵਾਰ ਆਂਦਾ ਹੈ ਬਲਕਿ ਹਰ ਸੋਮਵਾਰ ਦੇ ਵਿੱਚ ਆਪਣਾ ਸ਼ਿਵ ਮੰਦਿਰਾਂ ਦੇ ਵਿੱਚ ਜਿਹੜੇ ਹੈ ਮੇਲੇ ਲੱਗਦੇ ਨੇ ਸ਼ਰਧਾਲੂਆਂ ਦਾ ਸਹਿਲਾਬ ਉਮੜਦਾ ਹੈ ਮੰਦਿਰ ਦੇ ਵਿੱਚ ਪੂਜਾ ਅਰਚਨਾ ਕਰਨ ਲਈ ਅੱਜ ਅਸੀਂ ਵੀ ਮੰਦਿਰ ਦੇ ਵਿੱਚ ਪੂਜਾ ਅਰਚਨਾ ਕਰਨ ਆਏ ਆ ਤੇ ਭਗਵਾਨ ਸ਼ਿਵ ਜੀ ਦਾ ਅਭਿਸ਼ੇਕ ਕੀਤਾ ਹੈ ਮਨ ਨੂੰ ਬਹੁਤ ਪ੍ਰਸੰਤਾ ਹੋਈ ਹੈ ਜੀ ਕਾਫੀ ਉਡੀਕ ਹੁੰਦੀ ਹੈ ਸਾਵਣ ਮਹੀਨੇ ਦੀ ਬਿਲਕੁਲ ਜੀ ਸਾਵਣ ਮਹੀਨੇ ਦੇ ਵਿੱਚ ਸ਼ਿਵ ਭਗਤਾਂ ਦੇ ਲਈ ਇਹ ਇੱਕ ਵਿਸ਼ੇਸ਼ ਮਹੀਨਾ ਮੰਨਿਆ ਜਾਂਦਾ ਹੈ ਜਿਹਦੇ ਵਿੱਚ ਅ ਸ਼ਿਵ ਭਗਤ ਜਿਹੜੇ ਨੇ ਅ ਭਗਵਾਨ ਸ਼ਿਵ ਦੀ ਵਿਸ਼ੇਸ਼ ਆਰਾਧਨਾ ਕਰਦੇ ਨੇ ਪੂਜਾ ਕਰਦੇ ਨੇ ਤੇ ਭਗਵਾਨ ਸ਼ਿਵ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਥੈਂਕ ਯੂ ਜੀ ਸਰ ਕੀ ਨਾਮ ਹੈ? ਮੇਰਾ ਨਾਮ ਵਿਨੋਦ ਕੁਮਾਰ ਸੇਠ। ਸ਼ਿਵਾਲਾ ਬਾਉ ਪਾਈਆਂ ਤੋਂ ਬੋਲ ਰਿਹਾ ਮੈਂ। ਔਰ ਮੈਂ ਇੱਥੇ ਦੇ 30 ਸਾਲ ਹੋ ਗਏ ਮਨੋਰ ਤੇ ਸੇਵਾ ਕਰਦੇ ਬੇਲ ਪੱਤਰਾ ਦੀ। ਪਰਮਾਤਮਾ ਦਾ ਬੜਾ ਸ਼ੁਕਰ ਹੈ ਮੈਂ ਬੜੇ ਭਗਤ ਜੁੜੇ ਹੋਏ ਨੇ ਜਿਹੜੇ ਕਿ ਨਾ ਬਿੱਲ ਪੱਤਰ ਲੈ ਕੇ ਜਾਂਦੇ ਆਂ ਉਹ ਚੜਾਉਂਦੇ ਆਂ ਆਪਾਂ ਲਿਖ ਕੇ ਲੈ ਕੇ ਉਹਨਾਂ ਦੇ ਦਿੰਦੇ ਆਂ ਜਿਹੜੇ ਸਾਦੇ ਪੱਤੇ ਆ ਉਹ ਲੋਕ ਲੈ ਕੇ ਆਉਂਦੇ ਨੇ ਇਸ ਕਰਕੇ ਇਹ ਪ੍ਰਭੂ ਦੀ ਬੜੀ ਦਿਹਾ ਹੈ ਔਰ ਪਰਮਾਤਮਾ ਦਾ ਸ਼ੁਕਰ ਹੈ ਭਗਤਾਂ ਦੇ ਵੀ ਕਾਫੀ ਸਾਹ ਦੇਖ ਲਓ ਬੜਾ ਸਾਹ ਅੱਜ ਦਾ ਦਿਨ ਜਿਹੜਾ ਬਹੁਤ ਗਵਿੱਤਰਗ ਨਹਿ ਗਿਆ ਹੈ ਉਹ ਕਰਨਾ ਇਸ ਸੌਂਗ ਦਾ ਮਹੀਨਾ ਸ਼ੁਰੂ ਹੋ ਚੁੱਕਾ ਹੈ ਇਹ ਪਹਿਲਾ ਸੌਂਗਵਾਰਾ ਹੈ ਇਸ ਕਰਕੇ ਹਰ ਲੇਡੀਜ਼ ਨੇ ਵਾਤ ਰਖਣਾ ਹੁੰਦਾ ਔਰ ਲੇਡੀਜ਼ ਆ ਕੇ ਪਹਿਲਾਂ ਅੱਛੇ ਆ ਕੇ ਪੱਥਰ ਦੇ ਕੇ ਫਿਰ ਵਾਤ ਸ਼ੁਰੂ ਕਰਦੀ ਹੈ ਪੁਗਰਾਜੀ ਕਿਤਾ ਅੱਜ ਕਾ ਦੁਪਹਿਰਾ ਹੈਗਾ ਸੋਮਵਾਰ ਦਾ ਉਹਦੀ ਰੌਣਕ ਬੜੀ ਹੈ ਉਹਦੇ ਬਾਅਦ ਬਾਹਰ ਭਗਤਾਂ ਦਾ ਯੋਰ ਬੜਾ ਹੈ ਕਿਉਂਕਿ ਭਗਤਾਂ ਸਾਰਿਆਂ ਨੇ ਅੱਜ ਸੋਮਵਾਰ ਦੇ ਦਿਨ ਪਹਿਲੇ ਦਿਨ ਉਹਨਾਂ ਨੇ ਮੱਥਾ ਟੇਕਣਾ ਉਹਦੇ ਬਾਅਦ ਰੋਜ਼ ਆਣਗੇ ਸ਼ਾਮ ਦਾ ਮਹੀਨਾ ਬਹੁਤ ਪਰੀਏ ਹੈ ਭਗਵਾਨ ਬੋਲੇਨਾਥ ਦੀ ਸ਼ਾਮ ਦਾ ਮਹੀਨਾ ਬਹੁਤ ਪਰੀਏ ਹੈ ਕਿਉਂਕਿ ਜਿਹੜਾ ਸ਼ਾਮ ਦਾ ਮਹੀਨਾ ਹੈ ਨਾ ਇਹਦੇ ਵਿੱਚ ਬੋਲੇਨਾਥ ਨੇ ਪੜਾਈ ਪੂਰੀ ਕੀਤੀ ਹੈ ਭਗਵਾਨ ਸ਼੍ਰੀ ਰਾਮ ਦੀ ਉਹ ਭਗਵਾਨ ਸ਼੍ਰੀ ਰਾਮ ਨੇ ਬੋਲੇਨਾਥ ਦੀ ਪੂਜਾ ਕੀਤੀ ਇਸ ਹੋਂ ਦਾ ਮਹੀਨਾ ਇਸ ਵਿੱਚ ਕੇ ਜਿਆਦਾ ਪ੍ਰੀਯ ਗਿਆ ਗਿਆ। ਹਾਂਜੀ। ਅੱਜ ਦੇ ਦਿਨ ਭਗਤ ਅਰੂਧਰਾ ਅਭਿਸ਼ੇਕ ਵੀ ਕਰਦੇ ਉਸ ਦੀ ਸਰਕੀਮਤਤਾ। ਅਰੂਧਰਾ ਅਭਿਸ਼ੇਕ ਦੀ ਮੱਤਵ ਹੈ ਜੀ ਜਿਹੜੇ ਬੰਦੇ ਤੇ ਜਿਹੜੇ ਕਸ਼ਟ ਹੁੰਦੇ ਹੈ ਉਹ ਸਾਰੇ ਦੂਰ ਹੋ ਜਾਂਦੇ। ਅੱਜ ਦੇ ਦਿਨ ਅਰੂਧਰਾ ਅਭਿਸ਼ੇਕ ਸ਼ੁਰੂ ਹੁੰਦਾ ਹੈ ਔਰ ਸਾਡੇ ਪੂਰਨਮਾਸ ਤੋਂ ਸ਼ੁਰੂ ਕਰਦੇ। ਪੂਰਨਮਾਸ ਤੋਂ ਅਰੂਧਰਾ ਅਭਿਸ਼ੇਕ ਸ਼ੁਰੂ ਕਰਕੇ ਇਹ ਜਾ ਕੇ ਅਰੂਧਰਾ ਕਿੰਨਾ ਰੂਧਰਾ ਤੋਂ ਇੱਕ ਦਿਨ ਪਹਿਲਾਂ ਅਰੂਧਰਾ ਅਭਿਸ਼ੇਕ ਪੂਰਨਮਾਸ ਤੋਂ ਪਹਿਲਾਂ ਜਿਹੜਾ ਜਿਹੜਾ ਹੈਗਾ ਉਹ ਸਮਾਪਤ ਹੋਏਗਾ। ਔਰ ਰੂਦਰ ਤਪ ਛੇਦ ਦਾ ਜਿਹੜਾ ਮਤਵ ਹੈ ਉਹ ਬੋਲੇਨਾਥ ਦੀ ਪੂਜਾ ਹੈ ਹਰ ਆਦਮੀ ਆਪਣੇ ਕਈ ਲੋਕ ਆਪਣੇ ਘਰਾਂ 'ਚ ਵੀ ਰੂਦਰ ਛੇਦ ਕਰਦੇ ਨੇ ਔਰ ਬੜੀ ਪ੍ਰੀਅ ਹੈ ਇਸ ਕਰਕੇ ਲੋਕ ਔਰ ਇਹਨੂੰ ਬੜੀ ਮੰਗਤ ਦਿੱਤੀ ਗਈ ਹੈ ਰੂਦਰ ਛੇਦ ਨੂੰ ਭਗਵਾਨ ਬੋਲੇਨਾਥ ਨੂੰ ਬਹੁਤ ਪ੍ਰੀਅ ਹੈ